ਸਤਿ ਸ਼੍ਰੀ ਅਕਾਲ ਵਿਊਵਰਸ, MK Gurbani ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਰੱਬ ਦੀ ਮਿਹਰ ਦੀ ਨਜ਼ਰ ਤੁਹਾਡੇ ਤੇ ਕਦੋਂ ਤੇ ਕਿਵੇਂ ਪੈਂਦੀ ਹੈ। ਭਾਵੇਂ ਉਹਨੂੰ universe ਕਹਿ ਲਓ, ਬ੍ਰਹਿਮੰਡ ਕਹਿ ਲਓ, ਅਕਾਲ ਪੁਰਖ ਕਹਿ ਲਓ, parmatma ਕਹਿ ਲਓ, ਇੱਕ ਹੀ ਗੱਲ ਆ। ਜਦੋਂ parmatma ਦੀ ਮਿਹਰ ਦੀ ਨਜ਼ਰ ਤੁਹਾਡੇ ਤੇ ਪੈਂਦੀ ਹੈ ਤਾਂ ਸਭ ਕੁਝ ਬਦਲ ਜਾਂਦਾ ਹੈ, ਚਮਤਕਾਰ ਹੁੰਦੇ ਹਨ, ਸਭ ਕੁਝ ਯੂਨੀਕ ਹੁੰਦਾ ਹੈ। ਤੁਸੀਂ ਦੇਖਿਆ ਹੋਣਾ ਕਈ ਲੋਕ ਆਪਣੀ ਲਾਈਫ ਦੇ ਵਿੱਚ ਬਹੁਤ ਹੀ ਸੰਘਰਸ਼ ਕਰਦੇ ਹਨ, ਬਹੁਤ ਹੀ ਮਿਹਨਤ ਕਰਦੇ ਆ, ਆਖਿਰ ਫਿਰ ਵੀ ਕੋਈ ਫਲ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਵੀਡੀਓ ਦੇ ਅੰਤ ਤੱਕ ਸਾਡੇ ਨਾਲ ਜੁੜੇ ਰਹੋ। ਵੀਡੀਓ ਪਸੰਦ ਆਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਇਸ ਵੀਡੀਓ ਨੂੰ ਦੇਖਣ ਦੇ ਬਾਅਦ ਤੁਹਾਡੇ ਮਨ ਵਿੱਚ ਜੋ ਸਵਾਲ ਉੱਠ ਰਹੇ ਹਨ, ਜਿੰਨੀਆਂ ਵੀ ਪਰੇਸ਼ਾਨੀਆਂ ਚੱਲ ਰਹੀਆਂ, ਸਭ ਦਾ ਹੱਲ ਇਸ ਵੀਡੀਓ ਦੇ ਵਿੱਚ ਹੀ ਮਿਲ ਜਾਊਗਾ। ਇਸ ਵੀਡੀਓ ਨੂੰ ਪੂਰੀ ਤਰ੍ਹਾਂ ਦੇਖਣਾ, ਸਕਿਪ ਨਾ ਕਰਨਾ, ਨਹੀਂ ਤਾਂ ਤੁਹਾਡੀਆਂ ਪਰੇਸ਼ਾਨੀਆਂ ਅਧੂਰੀਆਂ ਹੀ ਰਹਿ ਜਾਣਗੀਆਂ, ਤੁਹਾਡੇ ਪਰੇਸ਼ਾਨੀਆਂ ਪੂਰੀਆਂ ਹੋਣ ਵਿੱਚ ਵਿਘਨ ਪੈ ਜਾਣਗੇ। ਇਸ ਕਰਕੇ ਵੀਡੀਓ ਪੂਰੀ ਦੇਖਣਾ ਅੰਤ ਤੱਕ। ਜੇ ਤੁਸੀਂ ਸੱਚੇ ਮਨ ਨਾਲ ਰੱਬ ਨੂੰ ਪਿਆਰ ਕਰਦੇ ਹੋ, ਰੱਬ ਤੇ ਭਰੋਸਾ ਕਰਦੇ ਹੋ, ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਤੇ ਇੱਦਾਂ ਦੀ ਮੋਟੀਵੇਸ਼ਨਲ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮੰਨਿਆ ਕਿ ਇੱਦਾਂ ਦੇ ਬਹੁਤ ਸਾਰੇ ਲੋਕ ਹਨ ਜੋ ਸਵੇਰੇ 5 ਵਜੇ ਉੱਠ ਕੇ ਆਪਣੇ ਕੰਮਾਂ 'ਤੇ ਚਲੇ ਜਾਂਦੇ ਹਨ ਅਤੇ ਰਾਤ ਨੂੰ ਵੀ ਲੇਟ ਆਉਂਦੇ। ਉਹ ਸਾਰਾ ਦਿਨ ਬਹੁਤ ਹੀ ਮਿਹਨਤ ਕਰਦੇ ਹਨ, ਪਰ ਫਿਰ ਵੀ ਉਹਨਾਂ ਦਾ ਜੀਵਨ ਐਵੇਂ ਹੀ ਕੜੀ ਮਿਹਨਤ ਕਰਦੇ ਕਰਦੇ ਨਿਕਲ ਜਾਂਦਾ। ਅਤੇ ਕਈ ਲੋਕ ਤੁਸੀਂ ਐਵੇਂ ਦੇ ਵੀ ਦੇਖੇ ਹੋਣੇ ਆ ਜੋ ਇੰਨੀ ਮਿਹਨਤ ਵੀ ਨਹੀਂ ਕਰਦੇ ਅਤੇ ਫਿਰ ਵੀ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਸਭ ਕੁਝ ਮਿਲਦਾ ਹੈ। ਐਵੇਂ ਕਿਉਂ ਹੁੰਦਾ ਹੈ, ਕੀ ਕਾਰਨ ਆ? ਦੇਖੋ, ਜੋ ਬੰਦਾ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ, ਫਿਰ ਉਹਨੂੰ ਉਹ ਚੀਜ਼ ਨਹੀਂ ਮਿਲ ਰਹੀ ਜੋ ਉਹ ਚਾਹੁੰਦਾ ਹੈ। ਇੱਕ ਇੱਦਾਂ ਦਾ ਬੰਦਾ ਜੋ ਇੰਨੀ ਮਿਹਨਤ ਵੀ ਨਹੀਂ ਕਰਦਾ, ਫਿਰ ਵੀ ਸਭ ਕੁਝ ਉਸ ਬੰਦੇ ਨੂੰ ਮਿਲਦਾ ਹੈ ਜੋ ਉਸ ਬੰਦੇ ਨੂੰ ਚਾਹੀਦਾ। ਇਹਦਾ ਇਹ ਮਤਲਬ ਹੈ ਕਿ universe ਦੀ, ਰੱਬ ਦੀ ਨਜ਼ਰ ਜਦੋਂ ਤੁਹਾਡੇ 'ਤੇ ਪੈਂਦੀ ਹੈ, ਜ਼ਿੰਦਗੀ ਦੇ ਵਿੱਚ ਚਮਤਕਾਰ ਹੋਣੇ ਸ਼ੁਰੂ ਹੋ ਜਾਂਦੇ ਹਨ ਔਰ ਫਿਰ ਜੋ ਤੁਸੀਂ ਚਾਹੁੰਦੇ ਹੋ ਉਹ ਸਭ ਕੁਝ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਂਦਾ ਹੈ। ਹੁਣ ਇੱਥੇ ਪ੍ਰੋਬਲਮ ਇਹ ਆ ਕਿ ਉਸ parmatma ਦੀ ਨਜ਼ਰ ਸਾਡੇ 'ਤੇ ਕਦੋਂ ਪਊਗੀ? ਉਹ ਨਜ਼ਰ ਆਪਣੇ ਆਪ ਨਹੀਂ ਪੈਣੀ, ਤੁਹਾਨੂੰ ਕੁਝ ਇੱਦਾਂ ਦਾ ਕਰਨਾ ਪੈਣਾ ਕਿ ਤੁਸੀਂ ਵੀ ਉਸ ਕੈਟੇਗਰੀ ਦੇ ਵਿੱਚ ਆ ਜਾਓ ਜੋ ਤੁਹਾਨੂੰ ਮਿਹਨਤ ਘੱਟ ਕਰਨੀ ਪਵੇ ਅਤੇ ਤੁਹਾਡੇ ਸਾਰੇ ਹੀ ਕੰਮ ਬਣਨੇ ਸ਼ੁਰੂ ਹੋ ਜਾਣ। ਕਈ ਲੋਕ ਕਿੰਤੂ ਪਰੰਤੂ ਕਰਦੇ ਹਨ ਕਿ ਐਵੇਂ ਹੁੰਦਾ ਤਾਂ ਲੋਕਾਂ ਨੂੰ ਮਿਹਨਤ ਕਰਨ ਦੀ ਕੀ ਲੋੜ ਪੈਂਦੀ।
ਸਾਰਿਆਂ ਦੇ ਕੰਮ ਐਵੇਂ ਹੀ ਬਣ ਜਾਂਦੇ। ਤੁਹਾਨੂੰ ਦੱਸ ਦਈਏ, ਮਿਹਨਤ ਅੱਜ ਲੋਕ ਕਿੱਥੇ ਕਰਦੇ ਨੇ। ਜਿਹੜੇ ਮਿਹਨਤ ਕਰਦੇ ਹਨ, ਉਹਨਾਂ ਨੂੰ ਓਨਾ ਕਿੱਥੋਂ ਮਿਲਦਾ ਜਿੰਨਾ ਉਹ ਮਿਹਨਤ ਕਰਦੇ ਆ। ਕੁਝ ਤਾਂ ਰਾਜ ਹੈ ਇਸ ਅਕਾਲ ਪੁਰਖ ਦੇ ਵਿੱਚ ਜਿਹੜਾ ਕਿ ਲੋਕਾਂ ਨੂੰ ਪਤਾ ਨਹੀਂ, ਤੇ ਜਿਨ੍ਹਾਂ ਨੂੰ ਪਤਾ ਲੱਗ ਗਿਆ ਉਹਨਾਂ ਦਾ ਹੀ ਜੀਵਨ ਆਰਾਮ ਨਾਲ ਨਿਕਲਦਾ ਹੈ ਤੇ ਜੋ ਵੀ ਉਹ ਇੱਛਾ ਕਰਨਗੇ, ਉਹ ਉਹਨਾਂ ਦੀ ਇੱਛਾ ਵੀ ਪੂਰੀਆਂ ਹੋਊਗੀ। ਉਹ ਕਿਵੇਂ ਹੋਊਗਾ, ਇਹ ਰਾਜ ਅੱਜ ਅਸੀਂ ਤੁਹਾਨੂੰ ਦੱਸਾਂਗੇ। ਤਾਂ ਦੇਖੋ ਕੀ ਹੁੰਦਾ ਹੈ। ਇਸ ਪ੍ਰਕਿਰਤੀ ਦਾ ਨਿਯਮ ਆ ਕਿ ਤੁਸੀਂ ਇਮਾਨਦਾਰ ਰਹੋ। ਤੁਸੀਂ ਇਸ ਨਿਯਮ ਨੂੰ ਰੋਜ਼ ਕਰਕੇ ਦੇਖਣਾ, ਕੁਝ ਦਿਨਾਂ ਵਿੱਚ ਹੀ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਊਗਾ। ਜ਼ਿੰਦਗੀ ਦੇ ਵਿੱਚ ਬਦਲਾਵ ਨਾ ਆਏ ਤਾਂ ਚੈਨਲ ਨੂੰ ਅਨਸਬਸਕ੍ਰਾਈਬ ਕਰ ਦੇਣਾ। ਤੁਸੀਂ ਕੁਝ ਵੀ ਸਪੈਸ਼ਲ ਨਹੀਂ ਕਰਨਾ, ਕੁਝ ਵੀ ਹਟ ਕੇ ਨਹੀਂ ਕਰਨਾ, ਕੁਝ ਵੀ ਅਲੱਗ ਨਹੀਂ ਕਰਨਾ। ਤੁਹਾਨੂੰ ਬਸ ਜੋ ਤੁਸੀਂ ਕਰੋ ਉਸ ਨੂੰ ਥੋੜ੍ਹਾ ਅਲੱਗ ਕਰਨਾ। ਸਭ ਤੋਂ ਪਹਿਲਾਂ ਤਾਂ ਇਮਾਨਦਾਰੀ ਰੱਖੋ। ਮੰਨ ਲਓ ਤੁਸੀਂ ਕਿਸੇ ਦੁਕਾਨ 'ਤੇ ਜਾਂਦੇ ਹੋ, ਉੱਥੇ ਤੁਸੀਂ ਇੱਕ ਦੋ ਪੈਕਟ ਕਿਸੇ ਖਾਣ ਵਾਲੀ ਚੀਜ਼ ਦੇ ਲਏ ਅਤੇ ਪੈਸੇ ਤੁਸੀਂ ਇੱਕ ਪੈਕਟ ਦੇ ਦੇ ਦਿੱਤੇ। ਭੀੜ ਹੋਣ ਕਰਕੇ ਦੁਕਾਨਦਾਰ ਨੂੰ ਪਤਾ ਨਹੀਂ ਲੱਗਾ ਕਿ ਤੁਸੀਂ ਕਿੰਨੇ ਪੈਕਟ ਲਏ। ਬਹੁਤ ਲੋਕ ਐਵੇਂ ਕਰਦੇ ਹਨ, ਉਹਨਾਂ ਦੀ ਆਦਤ ਹੀ ਬਣ ਜਾਂਦੀ ਹੈ। ਤੁਸੀਂ ਇਮਾਨਦਾਰੀ ਨਾਲ ਦੱਸੋ ਕਿ ਅਸੀਂ ਦੋ ਪੈਕਟ ਲਏ ਸੀ। ਤੁਸੀਂ ਇਮਾਨਦਾਰ ਬਣੋ। ਉੱਥੇ ਉਹ ਦੁਕਾਨਦਾਰ ਭੁੱਲ ਗਿਆ ਤੁਸੀਂ ਇੱਕ ਪੈਕਟ ਲਿਆ ਜਾਂ ਦੋ ਪੈਕਟ ਲਏ, ਪਰ ਉਹ ਤੁਹਾਨੂੰ ਚੀਜ਼ ਯਾਦ ਦਿਵਾਉਣੀ ਪਵੇਗੀ ਕਿ ਮੈਂ ਦੋ ਪੈਕਟ ਲਏ ਹਨ। ਦੇਖੋ, ਇਹਦੇ ਨਾਲ ਨਾ ਤਾਂ ਤੁਸੀਂ ਅਮੀਰ ਹੋਣ ਲੱਗੇ ਹੋ ਅਤੇ ਨਾ ਹੀ ਦੁਕਾਨਦਾਰ ਗਰੀਬ ਹੋਣ ਲੱਗਾ ਹੈ। ਤੁਹਾਡਾ ਇਹ ਜੋ ਛੋਟਾ ਜਿਹਾ ਕਦਮ ਹੈ ਨਾ ਇਮਾਨਦਾਰੀ ਵਾਲਾ, ਇਹਦੇ ਨਾਲ ਤੁਹਾਡੇ ਮਨ ਨੂੰ ਬਹੁਤ ਹੀ ਚੰਗਾ ਲੱਗੂਗਾ, ਬਹੁਤ ਵਧੀਆ ਫੀਲਿੰਗ ਆਊਗੀ। ਤੁਸੀਂ ਬਸ ਰੱਬ ਨੂੰ ਇਹ ਕਹਿਣਾ, ਬਸ ਮੈਨੂੰ ਖੁਸ਼ੀ ਚਾਹੀਦੀ ਹੈ, ਕੁਝ ਖੁਸ਼ੀਆਂ ਦੇ ਫਾਰਮੂਲੇ ਚਾਹੀਦੇ ਹਨ, ਮੈਨੂੰ ਸਮਰਪਣ ਚਾਹੀਦਾ, ਕੁਝ ਨਹੀਂ ਚਾਹੀਦਾ। ਜੋ ਮੈਨੂੰ ਰੱਬ ਨੇ ਦੇ ਦਿੱਤਾ ਉਹ ਵਧੀਆ ਹੈ। ਫਿਰ ਦੇਖਣਾ ਤੁਹਾਡੀ ਜ਼ਿੰਦਗੀ ਵਿੱਚ ਕਿੱਦਾਂ ਚਮਤਕਾਰ ਹੋਣੇ ਸ਼ੁਰੂ ਹੁੰਦੇ ਹਨ। ਆਪਣੇ ਜੀਵਨ ਵਿੱਚ ਸੰਤੁਸ਼ਟ ਰਹੋ, ਸਭ ਦੇ ਨਾਲ ਚੰਗੇ ਤਰੀਕੇ ਨਾਲ ਗੱਲ ਕਰੋ, ਫਿਰ ਦੇਖਣਾ ਜੋ ਵੀ ਤੁਹਾਨੂੰ ਚਾਹੀਦਾ ਤੁਹਾਡੇ ਕਦਮਾਂ ਦੇ ਵਿੱਚ ਕਿਵੇਂ ਆਉਂਦਾ ਹੈ। ਘਰ ਦੀ ਸੁੱਖ ਸ਼ਾਂਤੀ ਹੋਵੇ ਤਾਂ ਖੁਸ਼ੀਆਂ ਦੀ ਭੀਖ ਨਹੀਂ ਮੰਗਣੀ ਪੈਂਦੀ। ਤੁਸੀਂ ਇਹ ਕਹਾਵਤ ਸੁਣੀ ਹੋਣੀ ਆ, ਬਿਨ ਮੰਗੇ ਮੋਤੀ ਮਿਲੇ, ਮੰਗਿਆ ਮਿਲੇ ਨਾ ਭੀਖ।
ਇਸ ਕਹਾਵਤ ਦੇ ਅਨੁਸਾਰ ਇਹਦਾ ਮਤਲਬ, ਜਦੋਂ ਸਾਨੂੰ ਉਸ ਚੀਜ਼ ਦੀ ਜ਼ਰੂਰਤ ਪਈ ਉਦੋਂ ਲੋਕਾਂ ਨੇ ਸਾਨੂੰ ਦੁਤਕਾਰਿਆ, ਜਾਣੀ ਮਨ੍ਹਾ ਕਰ ਦਿੱਤਾ, ਤੇ ਹੁਣ ਬਿਨਾਂ ਮੰਗੇ ਇੰਨਾ ਮਿਲਿਆ ਕਿ ਖੁਦ ਦੇ ਘਰ ਤਾਂ ਭਰੇ, ਹੋਰਾਂ ਨੂੰ ਵੀ ਦੇਣਾ ਪੈ ਰਿਹਾ। ਇਸ ਦਾ ਮਤਲਬ ਕੁਝ ਗਰੀਬ ਲੋਕ ਰੋਜ਼ ਖਾਣਾ ਮੰਗਣ ਆਉਂਦੇ ਜਾਂ ਪੈਸਾ ਮੰਗਣ ਆਉਂਦੇ ਸੀ, ਆਇਆਂ ਨੂੰ ਉਹਨਾਂ ਨੂੰ ਕਦੀ ਤਾਂ ਦੇ ਦਿੰਦੇ ਤੇ ਕਦੀ ਭਜਾ ਦਿੰਦੇ। ਪਰ ਇੱਕ ਦਿਨ ਘਰ ਵਿੱਚੋਂ ਪ੍ਰੋਗਰਾਮ ਹੋਇਆ, ਪ੍ਰੋਗਰਾਮ ਦੀ ਪੂਰੀ ਤਿਆਰੀ ਹੋ ਗਈ, 1000 ਲੋਕਾਂ ਦੀ ਰੋਟੀ ਤਿਆਰ ਸੀ, ਮਿਠਾਈਆਂ ਵੀ ਤਿਆਰ ਸੀ। ਅਚਾਨਕ ਲੋਕਾਂ ਨੇ ਆਉਣ ਤੋਂ ਮਨ੍ਹਾ ਕਰ ਦਿੱਤਾ ਤੇ ਹੁਣ ਕੀ ਕੀਤਾ ਜਾਵੇ? ਇੰਨਾ ਖਾਣਾ, ਇੰਨੀਆਂ ਮਿਠਾਈਆਂ ਖਰਾਬ ਹੁੰਦੇ ਵੀ ਨਹੀਂ ਵੇਖੀਆਂ ਜਾਂਦੀਆਂ ਸੀ, ਤਾਂ ਕਰਕੇ ਗਰੀਬ ਲੋਕਾਂ ਦੇ ਘਰ ਵਿੱਚ ਵੰਡ ਦਿੱਤੀ ਤੇ ਕਹਿ ਰਹੇ ਸੀ ਹੋਰ ਚਾਹੀਦੀ ਹੋਵੇ ਤਾਂ ਲੈ ਲੈਣਾ, ਕਿਸੇ ਹੋਰ ਨੂੰ ਵੀ ਜ਼ਰੂਰਤ ਹੋਵੇ ਤਾਂ ਲੈਣ ਆ ਜਾਣਾ। ਕਈ ਬੱਚੇ ਖੁਸ਼ ਸੀ, ਰੋਜ਼ ਸਾਨੂੰ ਖਾਣ ਨੂੰ ਰੋਟੀ ਨਹੀਂ ਮਿਲਦੀ ਸੀ, ਅੱਜ ਘਰ ਵਿੱਚ ਥਾਲੀਆਂ ਭਰ ਭਰ ਕੇ ਦੇਣ ਆਏ। ਕਿਉਂਕਿ ਇਨਸਾਨੀ ਦਿਮਾਗ ਹੈ ਬਹੁਤ ਹੀ ਛੋਟਾ ਹੁੰਦਾ ਹੈ, ਉਹ ਆਪਾਂ ਛੋਟਾ ਮੰਗਦੇ ਹਾਂ, ਮੈਨੂੰ ਸਰਕਾਰੀ ਨੌਕਰੀ ਲਵਾ ਦੇ, ਮੈਨੂੰ ਮੋਟਰਸਾਈਕਲ ਦਵਾ ਦੇ, ਤੇ parmatma ਤੁਹਾਨੂੰ ਦਿੰਦਾ ਵੀ ਹੈ। ਜਦੋਂ ਉਹ ਆਪਾਂ ਨੂੰ ਉਹ ਸਾਰਾ ਕੁਝ ਦਿੰਦਾ ਹੈ ਤੇ ਫਿਰ ਆਪਾਂ ਨੂੰ ਉਹਦੇ ਉੱਤੇ ਹੀ ਕਿਉਂ ਨਹੀਂ ਛੱਡ ਦੇਣਾ ਚਾਹੀਦਾ? ਕੀ ਮੰਗਾ ਰੱਬਾ ਮੈਂ ਤੇਰੇ ਕੋਲੋਂ? ਜਦੋਂ ਸਾਰਾ ਕੁਝ ਉਹਦੇ ਉੱਤੇ ਛੱਡ ਦਿੰਦੇ ਹਾਂ ਤਾਂ ਉਹ ਬਹੁਤ ਕੁਝ ਦੇ ਦਿੰਦਾ ਹੈ। ਇਸੇ ਵਾਸਤੇ ਕਹਿੰਦੇ ਹਨ, ਬਿਨਾਂ ਮੰਗੇ ਤੇ ਮੋਤੀ ਮਿਲਦੇ ਹਨ ਤੇ ਮੰਗਿਆਂ ਮਿਲਦੇ ਨਾ ਭੀਖ। ਅੱਜ ਛੋਟਾ ਜਿਹਾ ਬੱਚਾ ਜੇ ਤੁਹਾਡੇ ਕੋਲੋਂ ਕੁਝ ਮੰਗਦਾ ਹੈ, ਛੋਟਾ ਜਿਹਾ ਬੱਚਾ ਕੀ ਮੰਗੂਗਾ? ਟੋਫੀ ਮੰਗ ਲੂਗਾ, ਚੋਕਲੇਟ ਮੰਗ ਲੂਗਾ, ਕਾਪੀ ਪੈਨ ਮੰਗ ਲੂਗਾ। ਬਸ ਜੇ ਥੋੜ੍ਹਾ ਜਿਹਾ ਸਮਝਦਾਰ ਬੱਚਾ ਹੈ ਤਾਂ ਤੁਹਾਡੇ ਕੋਲੋਂ ਖਿਡੌਣਾ ਮੰਗ ਲੂਗਾ। ਤੇ ਤੁਸੀਂ ਉਸ ਵਾਸਤੇ ਕਿੰਨੀ ਵੱਡੀ ਪਲਾਨਿੰਗ ਲੈ ਕੇ ਚੱਲਦੇ ਹੋ। ਬੱਚੇ ਦਾ ਛੋਟਾ ਦਿਮਾਗ ਹੈ, ਛੋਟੀ ਸੋਚ ਹੈ, ਪਰ ਤੁਸੀਂ ਤਾਂ ਸਮਝਦਾਰ ਹੋ। ਐਵੇਂ ਹੀ ਰੱਬ ਵੀ ਸਾਡਾ ਪਿਓ ਹੈ, ਮਾਂ ਹੈ, ਉਹ ਸਾਡੇ ਤੋਂ ਸਮਝਦਾਰ ਆ। ਉਹਨੂੰ ਪਤਾ ਹੈ ਸਾਨੂੰ ਕੀ ਦੇਣਾ ਹੈ। ਉਹਨੇ ਸਾਡੇ ਵਾਸਤੇ ਪਲਾਨਿੰਗ ਕੀਤੀ ਹੁੰਦੀ ਹੈ ਕਿ ਸਾਨੂੰ ਕੀ ਚਾਹੀਦਾ ਹੈ। ਜੇ ਤੁਸੀਂ ਉਹਦੇ ਉੱਤੇ ਛੱਡ ਦਿੰਦੇ ਹੋ ਤਾਂ ਤੁਸੀਂ ਕਦੇ ਸੋਚਿਆ ਨਹੀਂ ਹੋਣਾ ਜਿਹੜਾ ਤੁਹਾਨੂੰ ਉਹਨੇ ਦੇ ਦੇਣਾ ਹੁੰਦਾ ਹੈ। ਜੇ ਅਸੀਂ ਆਪਣੇ ਪਰਿਵਾਰ ਵਿੱਚ ਲੜਦੇ ਹਾਂ, ਝਗੜਦੇ ਹਾਂ, ਐਵੇਂ ਕਰਨ ਨਾਲ ਸਾਨੂੰ ਕੁਝ ਨਹੀਂ ਮਿਲਣਾ। ਐਵੇਂ ਚੀਜ਼ਾਂ ਤੁਹਾਡੇ ਤੋਂ ਹੋਰ ਦੂਰ ਹੁੰਦੀਆਂ ਜਾਣਗੀਆਂ। ਜੇ ਤੁਸੀਂ ਆਪਣਾ ਸਮਰਪਣ ਉਸ ਰੱਬ ਦੇ ਅੱਗੇ ਕਰ ਦਓਗੇ, ਰੱਬ ਜੋ ਤੁਹਾਨੂੰ ਚੰਗਾ ਲੱਗਦਾ ਹੈ ਉਹੀ ਕਰਨਾ, ਫਿਰ ਚਮਤਕਾਰ ਦੇਖਣਾ, ਜੋ ਤੁਹਾਡੇ ਮਨ ਵਿੱਚ ਇੱਛਾ ਹੈ ਉਹ ਤੁਹਾਡੇ ਸਾਹਮਣੇ ਕਿਵੇਂ ਹਾਜ਼ਰ ਹੋ ਜਾਂਦੀਆਂ।
ਆਹ ਰਹੱਸਿਆ ਤੁਹਾਨੂੰ ਦੱਸਦੇ ਹਾਂ, ਇਹ ਕਿਤੋਂ ਸੁਣ ਕੇ ਜਾਂ ਪੜ੍ਹ ਕੇ ਜਾਂ ਵੇਖ ਕੇ ਨਹੀਂ ਦੱਸ ਰਹੇ, ਬਹੁਤ ਸਾਰੇ ਲੋਕਾਂ ਦੇ ਜੀਵਨ ਦਾ ਅਨੁਭਵ ਹੈ, ਐਵੇਂ ਹੁੰਦਾ ਹੈ, ਸੱਚ ਹੈ ਇਹ। ਐਵੇਂ ਦੇ ਲੋਕ ਤੁਸੀਂ ਦੇਖੇ ਹੋਣਗੇ ਜਿਨ੍ਹਾਂ ਨੇ ਕਦੇ ਕਿਸੇ ਤੋਂ ਕੁਝ ਨਹੀਂ ਮੰਗਿਆ, ਪਰ ਉਹਨਾਂ ਦੇ ਕੋਲ ਸਭ ਕੁਝ ਹੁੰਦਾ ਹੈ, ਉਹਨਾਂ ਨੂੰ ਸਭ ਕੁਝ ਮਿਲਦਾ ਹੈ। ਬਸ ਸ਼ਾਂਤ ਰਹਿਣ ਦੀ ਲੋੜ ਹੈ, ਸਮਰਪਣ ਕਰਨ ਦੀ ਲੋੜ ਹੈ। ਚੇਸ਼ਟਾ ਨਾ ਰੱਖੋ। ਕਈ ਵਾਰ ਐਵੇਂ ਹੁੰਦਾ, ਰੱਖੀ ਉਮੀਦ ਸਾਨੂੰ ਧੋਖਾ ਦਿੰਦੀ ਹੈ। ਆਪਾਂ ਕਈ ਵਾਰ ਦੂਜੇ ਆਦਮੀ 'ਤੇ ਭਰੋਸਾ ਰੱਖਦੇ ਹਾਂ, ਇੱਛਾ ਰੱਖਦੇ ਹਾਂ ਕਿ ਸਾਨੂੰ ਇਹਦੇ ਕੋਲੋਂ ਕੁਝ ਮਿਲੂਗਾ, ਅਤੇ ਜਦੋਂ ਸਾਨੂੰ ਨਹੀਂ ਮਿਲਦਾ, ਸਾਨੂੰ ਧੋਖਾ ਮਿਲਦਾ ਹੈ। ਕਈ ਵਾਰ ਸਾਨੂੰ ਉਮੀਦ ਹੁੰਦੀ ਹੈ ਕਿ ਅਗਲਾ ਸਾਡੇ ਵਾਸਤੇ ਪ੍ਰਾਰਥਨਾ ਕਰੂਗਾ, ਉਹ ਵੀ ਨਹੀਂ ਕਰਦਾ। ਜੇ ਅਗਲਾ ਸਾਡੀਆਂ ਉਮੀਦਾਂ 'ਤੇ ਖਰਾ ਨਹੀਂ ਉਤਰਦਾ ਤਾਂ ਅਸੀਂ ਦੁਖੀ ਹੋ ਜਾਂਦੇ ਹਾਂ। ਉਮੀਦ ਕਿਸੇ ਤੋਂ ਨਾ ਰੱਖੋ, parmatma ਤੋਂ ਉਮੀਦ ਰੱਖਣੀ ਚਾਹੀਦੀ ਹੈ। ਇੱਕ ਹੋਰ ਗੱਲ ਸਮਝਾਉਂਦੇ ਹਾਂ, ਕੋਈ ਵੀ ਕੰਡੀਸ਼ਨ ਹੋਵੇ ਤੁਹਾਡੀ ਜ਼ਿੰਦਗੀ ਦੇ ਵਿੱਚ, ਕਿੱਦਾਂ ਦੀ ਵੀ ਕੰਡੀਸ਼ਨ ਹੋਵੇ, ਉਸ ਵਿੱਚ ਤੁਹਾਨੂੰ ਖੁਸ਼ ਰਹਿਣਾ ਹੈ। ਜੇ ਸਾਡੇ ਨਾਲ ਕੁਝ ਚੰਗਾ ਮਾੜਾ ਹੁੰਦਾ ਹੈ ਤਾਂ ਇਹ ਸਾਡੇ ਕੀਤੇ ਕਰਮਾਂ ਦਾ ਰਿਜ਼ਲਟ ਆ, ਉਹ ਸਾਨੂੰ ਭੁਗਤਣੇ ਹੀ ਪੈਣੇ। ਹੁਣ ਤੁਸੀਂ ਉਹਨਾਂ ਕਰਮਾਂ ਨੂੰ ਹੱਸ ਕੇ ਭੁਗਤ ਰਹੇ ਹੋ ਤਾਂ ਅਗਲੇ ਕਰਮ ਤੁਹਾਡੇ ਵਧੀਆ ਬਣ ਜਾਣਗੇ। ਜੇ ਇਹ ਗੱਲ ਤੁਸੀਂ ਆਪਣੇ ਦਿਮਾਗ ਵਿੱਚ ਰੱਖਦੇ ਹੋ ਕਿ ਆਉਣ ਵਾਲਾ ਟਾਈਮ ਮੇਰਾ ਹੈ, ਬਹੁਤ ਵਧੀਆ ਟਾਈਮ ਆਉਣਾ ਹੈ ਮੇਰਾ, ਤਾਂ ਮੈਂ ਆਪਣੇ ਜੀਵਨ ਵਿੱਚ ਚਮਤਕਾਰ ਹੁੰਦਾ ਦੇਖਾਂਗਾ, ਮੇਰੇ ਜੀਵਨ ਵਿੱਚ ਚਮਤਕਾਰ ਹੋਣਗੇ, ਫਿਰ ਦੇਖਣਾ ਉਸ ਪ੍ਰਭੂ parmatma ਦੀ ਨਜ਼ਰ ਤੁਹਾਡੇ 'ਤੇ ਕਿਵੇਂ ਪੈਂਦੀ, ਵਾਰੇ ਨਿਆਰੇ ਕਿਵੇਂ ਹੁੰਦੇ ਤੁਹਾਡੇ। ਤੁਸੀਂ ਉਸ ਕੈਟਾਗਰੀ ਦੇ ਵਿੱਚ ਆ ਜਾਓਗੇ, ਘੱਟ ਮਿਹਨਤ ਜ਼ਿਆਦਾ ਆਮਦਨ। ਰੋਜ਼ ਆਪਣੇ ਆਪ ਨੂੰ ਉਸ rabb ਦੇ ਅੱਗੇ ਸਮਰਪਣ ਕਰ ਦਿਓ, ਅੱਜ ਮੈਂ ਆਹ ਕੰਮ ਕੀਤਾ ਤੇਰੀ ਕਿਰਪਾ ਦੇ ਨਾਲ parmatma. ਜੇ ਤੁਸੀਂ ਆਪਣੀ ਡੋਰ ਉਸ rabb ਦੇ ਹੱਥ ਫੜਾ ਦਿੰਦੇ ਹੋ ਤਾਂ ਤੁਸੀਂ ਖੁਸ਼ ਰਹੋਗੇ, ਸਾਰੇ ਹੀ ਕੰਮ ਸਵਰ ਜਾਣਗੇ ਤੁਹਾਡੇ। ਬੰਦਾ ਦੁਖੀ ਉਦੋਂ ਹੁੰਦਾ ਹੈ ਜਦੋਂ ਬੰਦੇ ਦੇ ਵਿੱਚ ਹਉਮੈ ਵੜ ਜਾਂਦੀ ਹੈ। ਬੰਦਾ ਕਹਿੰਦਾ ਮੈਂ ਆਹ ਕੀਤਾ, ਮੈਂ ਉਹ ਕੀਤਾ। ਕਮਲੇ ਬੰਦੇ, ਤੂੰ ਕੌਣ ਹੁੰਦਾ ਹੈ ਕਰਨ ਵਾਲਾ? ਸਭ ਕੁਝ rabb ਕਰਦਾ ਹੈ। ਅਹੰਕਾਰ ਕਰਨਾ ਬੰਦ ਕਰ। ਇਹ ਅਹੰਕਾਰ ਤੈਨੂੰ ਅੱਗੇ ਨਹੀਂ ਵਧਣ ਦਿੰਦਾ, ਇਹ ਤੈਨੂੰ ਪ੍ਰਭੂ ਤੋਂ ਦੂਰ ਲੈ ਕੇ ਜਾਂਦਾ ਹੈ। ਜਿਸ ਨੇ ਤੈਨੂੰ ਪੈਦਾ ਕੀਤਾ ਹੈ ਉਸ ਅੱਗੇ ਘਮੰਡ ਨਾ ਕਰ।
ਇਹ ਘਮੰਡ ਛੱਡ ਦਿੰਦੇ ਹਾਂ ਤਾਂ universe ਦੀ ਨਜ਼ਰ ਤੁਹਾਡੇ 'ਤੇ ਜ਼ਰੂਰ ਪਵੇਗੀ। ਸਭ ਤੋਂ ਅਲੱਗ ਹੋ ਕੇ, ਨਿਮਾਣੇ ਜਿਹੇ ਹੋ ਕੇ ਕੰਮ ਕਰੋਗੇ। ਚੰਗੇ ਵਿਚਾਰ ਲੈ ਕੇ ਆਓ, ਚੰਗੀ ਸੋਚ ਰੱਖੋ, ਫਿਰ ਸਭ ਦਾ ਭਲਾ ਸੋਚਣਾ ਚਾਹੀਦਾ। ਕਹਿੰਦੇ ਹਨ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੇ gurbani ਤਾਂ ਇਹ ਵੀ ਕਹਿੰਦੀ ਹੈ, ਬੁਰੇ ਦਾ ਵੀ ਭਲਾ ਕਰਨਾ ਚਾਹੀਦਾ ਹੈ। ਸੋ ਅੱਜ ਇਸ ਵੀਡੀਓ ਵਿੱਚ ਆਹ ਛੋਟੀਆਂ-ਛੋਟੀਆਂ ਤੁਹਾਨੂੰ ਜੋ ਗੱਲਾਂ ਦੱਸੀਆਂ ਹਨ, ਇਹਨਾਂ ਕਰਕੇ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਬਦਲਾਅ ਆ ਜਾਣਗੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਮੋਟੀਵੇਸ਼ਨਲ ਗੱਲਾਂ ਬਹੁਤ ਹੀ ਪਸੰਦ ਆਉਣਗੀਆਂ। ਜੇ ਪਸੰਦ ਆਈਆਂ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਅੱਗੇ ਸ਼ੇਅਰ ਵੀ ਜ਼ਰੂਰ ਕਰਨਾ। ਸੋ ਬਹੁਤ ਬਹੁਤ ਧੰਨਵਾਦ।